ਕਿਸੇ ਨੇ ਵੀਡੀਓ ਭੇਜਿਆ ਦੋਸਤੋ, ਸੱਚ ਝੂਠ ਪ੍ਰਮਾਤਮਾ ਜਾਣੇ, ਦੱਸਣ ਵਾਲੇ ਦੇ ਆਧਾਰ ਦੇ ਉੱਤੇ ਮੈਂ ਤੁਹਾਨੂੰ ਗਾਹਾਂ ਦੱਸ ਰਿਹਾ। ਕੋਈ ਵੀਰ ਬਾਹਰੋਂ ਗਿਆ ਹੋਇਆ ਸੀ, ਆਪਦੇ ਮੁਲਕ ਗਿਆ ਹੋਇਆ ਸੀ, ਉਹਨੂੰ ਨਾ ਕਿਸੇ ਬਹੁਤ ਨੇੜੇ ਦੇ ਰਿਸ਼ਤੇਦਾਰ ਨੇ ਸਮਾਨ ਫੜਾਇਆ, ਇਹ ਕਹਿ ਕੇ ਵੀ ਆਹ ਸਾਬਣ ਦੀਆਂ ਟਿੱਕੀਆਂ ਨੇ ਤੇ ਕੁਝ ਦੇਸੀ ਦਵਾਈ ਆ, ਨਿੰਮ ਤੋਂ ਤਿਆਰ ਕਰਕੇ ਚਮੜੀ ਦੇ ਰੋਗ ਲਈ ਭੇਜ ਰਹੇ ਆ, ਆਰਾਮ ਨਹੀਂ ਆ ਰਿਹਾ ਕਿਸੇ ਲੇਡੀ ਨੂੰ। ਚਲੋ ਉਹ ਬੰਦਾ ਭਲਾ ਮਾਨਸ ਸੀ, ਸਮਾਨ ਫੜ ਲਿਆ। ਜਦੋਂ ਉਹਦੇ ਕਿਸੇ ਹੋਰ ਪਰਿਵਾਰਕ ਮੈਂਬਰ ਨੂੰ ਸ਼ੱਕ ਹੋਈ, ਸਮਾਨ ਚੈੱਕ ਕੀਤਾ ਤਾਂ ਇੱਕ ਟਿੱਕੀ ਵਿੱਚੋਂ ਫੀਮ ਦੀ ਨਿਕਲੀ। ਹੁਣ ਤੁਸੀਂ ਹਿਸਾਬ ਲਾ ਲਓ ਇਹ ਲੋਕਾਂ ਦਾ ਵੀ ਕਿਹਦੇ ਤੇ ਤੁਸੀਂ ਯਕੀਨ ਕਰੋਗੇ, ਕਿਹੜਾ ਇਹੋ ਜਿਹਾ ਰਿਸ਼ਤਾ ਜਿਹਦੇ ਤੇ ਤੁਸੀਂ ਯਕੀਨ ਕਰੋਗੇ। ਉਹਦੇ ਛੋਟੇ ਛੋਟੇ ਬੱਚੇ ਸੀ, ਉਹਨੇ ਵਿਚਾਰੇ ਨੇ ਰਗੜਿਆ ਜਾਣਾ ਸੀ, ਸਾਰੀ ਉਮਰ ਨਿਕਲ ਜਾਂਦੀ ਅੰਦਰ। ਦੋਸਤੋ, ਜਦ ਤੁਸੀਂ ਜਾਂਦੇ ਹੋ ਕਿ ਨਾ ਕਿਸੇ ਦਾ ਸਮਾਨ ਨਾ ਫੜੋ, ਹੱਥ ਜੋੜ ਕੇ ਬੇਨਤੀ ਆ, ਨਾ ਫੜੋ ਕਿਸੇ ਦਾ ਸਮਾਨ। ਉਹਨੂੰ ਕਹੇ ਲੈ ਵੀਰਿਆ ਪੈਸੇ ਪੋਸਟ ਕਰ ਦੇ ਜਿਹੜੇ ਪੈਸੇ ਲੱਗਣਗੇ, ਕਿਉਂਕਿ ਜਦੋਂ ਆਪਾਂ ਏਅਰਪੋਰਟ ਤੋਂ ਆਉਨੇ ਆ ਕਿ ਨਾ, ਜਾਂ ਚੜ੍ਹਦੇ ਆ ਜਾਂ ਆਉਨੇ ਆ ਜਾਂਦੇ ਆ, ਉਹ ਟੇਚੀ ਜਦ ਜਮ੍ਹਾਂ ਕਰਾਉਂਦੇ ਆ, ਉਹ ਇਹ ਗੱਲ ਪੁੱਛਦੇ ਨੇ, ਇਹ ਸਮਾਨ ਤੈਂ ਪੈਕ ਕੀਤਾ, ਟੇਚੀ ਨੂੰ ਲੌਕ ਤੈਂ ਲਾਇਆ? ਜੇ ਤੈਂ ਕਹਿਤਾ ਵੀ ਹਾਂ ਮੈਂ ਲਾਇਆ, ਉੱਥੇ ਕੈਮਰੇ ਲੱਗੇ ਹੋਏ ਨੇ, ਉਹ ਤੁਸੀਂ ਜ਼ਿੰਮੇਵਾਰ ਹੋਗੇ। ਜੇ ਤੁਸੀਂ ਕਹਿੰਦੇ ਹੋ ਵੀ ਨਹੀਂ ਇਹ ਮੇਰਾ ਹੋਰ ਕਿਸੇ ਨੇ ਪੈਕ ਕੀਤਾ ਜਾਂ ਕਿਸੇ ਦਾ ਸਮਾਨ ਆ, ਤੁਹਾਡਾ ਉੱਥੇ ਟੇਚੀ ਘਲਾਉਂਦੇ ਨੇ ਉਹ। ਓਏ ਆਪਦਾ ਭਰਾਵੋ ਖਿਆਲ ਰੱਖੋ, ਇਹ ਮਾੜੇ ਲੋਕਾਂ ਤੋਂ ਬਚੋ, ਇਹ ਮਾਰਲੇ ਲਾਲਚ ਨੇ ਲੋਕ, ਇਹ ਨਹੀਂ ਸ਼ਰਮ ਕਰਦੇ ਲੋਕ।